ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਆਪਾਂ ਇੱਕ ਨਵੀਂ ਮੋਟੀਵੇਸ਼ਨਲ ਕਹਾਣੀ ਲੈ ਕੇ ਆਏ ਹਾਂ। ਕਿਸੇ ਨੇ ਬਹੁਤ ਵਧੀਆ ਕਿਹਾ ਹੈ ਕਿ ਇਨਸਾਨ ਦੀ ਪਾਣੀ ਵਿੱਚ ਡਿੱਗਣ ਨਾਲ ਮੌਤ ਨਹੀਂ ਹੁੰਦੀ, ਮੌਤ ਉਦੋਂ ਹੁੰਦੀ ਹੈ ਜਦੋਂ ਉਸ ਨੂੰ ਤੈਰਨਾ ਨਹੀਂ ਆਉਂਦਾ। ਪਰਿਸਥਿਤੀਆਂ ਕਦੇ ਵੀ ਸਮੱਸਿਆ ਨਹੀਂ ਬਣਦੀਆਂ, ਸਮੱਸਿਆ ਉਦੋਂ ਬਣਦੀਆਂ ਹਨ ਜਦੋਂ ਸਾਨੂੰ ਉਸ ਨਾਲ ਨਿਪਟਣਾ ਨਹੀਂ ਆਉਂਦਾ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਰਾਜ ਵਿੱਚ ਇੱਕ ਰਾਜਾ ਰਹਿੰਦਾ ਸੀ, ਜਿਸ ਦੇ ਇੱਕ ਅੱਖ ਅਤੇ ਇੱਕ ਲੱਤ ਨਹੀਂ ਸੀ। ਇੱਕ ਦਿਨ ਉਹ ਆਪਣੇ ਮਹਿਲ ਦੀ ਗੈਲਰੀ ਵਿੱਚ ਘੁੰਮ ਰਿਹਾ ਸੀ। ਉੱਥੇ ਉਸਦੇ ਪੂਰਵਜਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ ਤੇ ਉਸਦੇ ਦਾਦਾ ਜੀ ਦੀ, ਉਸਦੇ ਪਿਤਾ ਜੀ ਦੀ, ਤੇ ਉਸ ਤੋਂ ਅੱਗੇ ਵਾਲੀ ਖਾਲੀ ਜਗ੍ਹਾ ਦੇਖ ਕੇ ਉਹ ਸੋਚਾਂ ਵਿੱਚ ਪੈ ਗਿਆ ਕਿ ਇਸ ਤੋਂ ਬਾਅਦ ਇੱਥੇ ਮੇਰੀ ਤਸਵੀਰ ਲੱਗੇਗੀ। ਪਰ ਉਸ ਨੂੰ ਮਰਨ ਦਾ ਡਰ ਨਹੀਂ ਸੀ। ਉਸ ਨੂੰ ਆਪਣੀ ਅਪੰਗਤਾ ਕਾਰਨ ਚੰਗਾ ਨਹੀਂ ਸੀ ਲੱਗ ਰਿਹਾ। ਰਾਜੇ ਨੇ ਆਪਣੇ ਜਿਉਂਦੇ ਜੀ ਆਪਣੀ ਇੱਕ ਸ਼ਾਨਦਾਰ ਪੇਂਟਿੰਗ ਬਣਵਾਉਣਾ ਚਾਹੁੰਦਾ ਸੀ। ਮੈਨੂੰ ਜਿਉਂਦੇ ਜੀ ਇਹ ਸਕੂਨ ਮਿਲ ਜਾਵੇਗਾ ਕਿ ਅਗਲੀ ਤਸਵੀਰ ਮੇਰੀ ਵੀ ਸੋਹਣੀ ਜਿਹੀ ਹੋਵੇਗੀ। ਰਾਜੇ ਨੇ ਵੱਡੇ ਵੱਡੇ ਚਿੱਤਰਕਾਰ ਬੁਲਾ ਲਏ ਤੇ ਮੇਰੀ ਸੋਹਣੀ ਜਿਹੀ ਤਸਵੀਰ ਬਣਾਓ, ਮੈਂ ਤੁਹਾਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ। ਸਾਰੇ ਪੇਂਟਰ ਸੋਚਾਂ ਵਿੱਚ ਪੈ ਗਏ ਕਿ ਜੇ ਖਰਾਬ ਤਸਵੀਰ ਬਣਾਈ ਤਾਂ ਰਾਜਾ ਫਾਂਸੀ ਤੇ ਲਟਕਾ ਦੇਵੇਗਾ। ਉੱਥੇ ਇੱਕ ਲੜਕਾ ਆਇਆ। ਉਸਨੇ ਕਿਹਾ ਕਿ ਰਾਜਾ ਸਾਹਿਬ, ਮੈਂ ਤੁਹਾਡੀ ਪੇਂਟਿੰਗ ਬਣਾਵਾਂਗਾ, ਮੈਨੂੰ 24 ਘੰਟਿਆਂ ਦਾ ਸਮਾਂ ਚਾਹੀਦਾ ਹੈ। ਸਾਰੇ ਚਿੱਤਰਕਾਰ ਹੈਰਾਨ ਹੋ ਗਏ। ਅਗਲੇ ਦਿਨ ਉਹ ਲੜਕਾ ਭਰੇ ਦਰਬਾਰ ਦੇ ਵਿੱਚ ਤਸਵੀਰ ਲੈ ਕੇ ਆਇਆ। ਲੋਕ ਦੂਰੋਂ ਦੂਰੋਂ ਉਸ ਤਸਵੀਰ ਦੇਖਣ ਲਈ ਆਏ ਸੀ ਕਿ ਲੜਕਾ ਰਾਜੇ ਦੀ ਕਿਹੋ ਜਿਹੀ ਤਸਵੀਰ ਬਣਾਵੇਗਾ। ਤਸਵੀਰ ਦੇਖ ਕੇ ਸਾਰੇ ਲੋਕਾਂ ਨੇ ਤਾੜੀਆਂ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ। ਰਾਜਾ ਬਹੁਤ ਖੁਸ਼ ਹੋਇਆ ਕਿ ਅਜਿਹੀ ਤਸਵੀਰ ਤਾਂ ਅੱਜ ਤੱਕ ਕਿਸੇ ਦੀ ਵੀ ਨਹੀਂ ਬਣੀ ਹੋਣੀ। ਉਸਨੇ ਤਸਵੀਰ ਅਜਿਹੀ ਬਣਾਈ ਕਿ ਜਿਸ ਵਿੱਚ ਰਾਜਾ ਘੋੜੇ ਤੇ ਸਵਾਰ ਸੀ, ਉਸ ਦੀ ਇੱਕ ਸਾਈਡ ਦੀ ਲੱਤ ਨਹੀਂ ਦਿਸ ਰਹੀ ਸੀ ਤੇ ਇੱਕ ਤੀਰ ਅੰਦਾਜ਼ੀ ਕਰ ਰਿਹਾ ਸੀ। ਜਦੋਂ ਵੀ ਤੀਰ ਅੰਦਾਜ਼ੀ ਕੀਤੀ ਜਾਂਦੀ ਹੈ ਤਾਂ ਇੱਕ ਅੱਖ ਬੰਦ ਕਰ ਲਈ ਜਾਂਦੀ ਹੈ। ਉਹ ਅੱਖ ਬੰਦ ਸੀ ਜਿਹੜੀ ਰਾਜੇ ਦੀ ਨਹੀਂ ਸੀ। ਉਹ ਰਾਜੇ ਲਈ ਹੁਣ ਤੱਕ ਦੀ ਸਰਬਸ਼੍ਰੇਸ਼ਟ ਤਸਵੀਰ ਸੀ। ਚੁਣੌਤੀਆਂ ਉਸ ਲੜਕੇ ਅੱਗੇ ਵੀ ਆਈਆਂ ਸਨ, ਪਰ ਉਸਨੇ ਹਾਰ ਨਹੀਂ ਮੰਨੀ। ਚੰਗੀ ਸੋਚ ਇਨਸਾਨ ਦੀ ਤਾਕਤ ਬਣ ਜਾਂਦੀ ਹੈ। ਇਸ ਤਰ੍ਹਾਂ ਜ਼ਿੰਦਗੀ ਵਿੱਚ ਕਦੇ ਵੀ ਉਮੀਦ ਦਾ ਸਾਥ ਨਾ ਛੱਡੋ। ਹਮੇਸ਼ਾ ਸਕਾਰਾਤਮਕ ਸੋਚ ਰੱਖੋ ਅਤੇ ਅੱਗੇ ਵਧਦੇ ਰਹੋ, ਜਿਉਂਦੇ ਵਸਦੇ ਰਹੋ। ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।